ਵਿਰੋਧੀ ਧਿਰਾਂ ਵਾਲੇ ਪਹਿਲਾਂ ਤਾਂ ਇਹ ਕਹਿੰਦੇ ਰਹੇ ਕਿ ਆਮ ਆਦਮੀ ਪਾਰਟੀ ਨੇ ਸਾਡੇ ਕਾਗਜ਼ ਰੱਦ ਕਰਵਾਏ ਆ। ਹੁਣ ਜਦੋਂ ਉਮੀਦਵਾਰਾਂ ਦੀ ਲਿਸਟ ਜਿਹੜੀ ਉਹ ਲੋਕਾਂ ਦੇ ਸਾਹਮਣੇ ਆ, ਸਾਰੀਆਂ ਸਿਆਸੀ ਧਿਰਾਂ ਦੇ ਉਮੀਦਵਾਰ ਮੈਦਾਨ ਦੇ ਵਿੱਚ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਵਾਸਤੇ। ਹੁਣ ਤੌਰ ਤਰੀਕੇ ਉਹ ਪੁਰਾਣੇ ਅਪਣਾਏ ਜਾ ਰਹੇ ਨੇ ਕਿ ਸ਼ਾਇਦ ਸ਼ਰਾਬ ਵੰਡ ਕੇ, ਲੇਡੀਜ਼ ਸੂਟ ਵੰਡ ਕੇ ਅਸੀਂ ਇਹ ਚੋਣਾਂ ਜਿੱਤ ਲਾਂਗੇ। ਸ਼ੈਰੀ ਕਲਸੀ, ਜਿਹੜੇ ਕਿ ਕਾਰਜਕਾਰੀ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਪੰਜਾਬ ਦੇ ਔਰ ਉਹ ਸਾਡੇ ਐਮਐਲਏ ਨੇ ਬਟਾਲਾ ਤੋਂ, ਉਹਨਾਂ ਨੇ ਇੱਕ ਗੱਡੀ ਜਿਹੜੀ ਫੜੀ ਜਿਹਦੇ ਵਿੱਚ ਕਾਂਗਰਸ ਦੇ ਝੰਡੇ, ਸ਼ਰਾਬ ਦੀਆਂ ਪੇਟੀਆਂ ਤੇ ਲੇਡੀਜ਼ ਸੂਟ ਜਿਹੜੇ ਉਹ ਭਰੇ ਹੋਏ ਸੀਗੇ। ਸ਼ਾਇਦ ਰਵਾਇਤੀ ਪਾਰਟੀਆਂ ਵਾਲੇ ਅਜੇ ਵੀ ਸਮਝਦੇ ਆ ਕਿ ਉਹ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਗੁੰਮਰਾਹ ਕਰ ਲੈਣਗੇ। ਲੋਕ ਕੰਮਾਂ ਦੇ ਆਧਾਰ ਦੇ ਉੱਤੇ ਵੋਟ ਪਾਉਣਗੇ ਤੇ ਅਸੀਂ ਕੰਮ ਦੇ ਆਧਾਰ ਤੇ ਹੀ ਵੋਟ ਮੰਗ ਰਹੇ ਹਾਂ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਹੈ, ਚਾਹੇ ਉਹ ਦਿਨ ਦੇ ਵੇਲੇ ਕਿਸਾਨਾਂ ਨੂੰ ਆਉਂਦੀ ਬਿਜਲੀ ਹੈ, ਚਾਹੇ ਉਹ ਮੁਹੱਲਾ ਕਲੀਨਿਕ ਨੇ, ਚਾਹੇ ਉਹ ਸਕੂਲ ਨੇ। ਇਹਨਾਂ ਦੇ ਵਿੱਚ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਕੰਮ ਕੀਤਾ ਹੈ ਤੇ ਲੋਕ ਇਸੇ ਚੀਜ਼ ਨੂੰ ਵੋਟ ਪਾਉਣਗੇ। ਰਵਾਇਤੀ ਪਾਰਟੀਆਂ ਵਾਲੇ ਅਜੇ ਵੀ ਇਹ ਸਮਝ ਨਹੀਂ ਪਾ ਰਹੇ ਕਿ ਕੀ ਉਹ ਪੰਜਾਬ ਦੇ ਲੋਕਾਂ ਨੂੰ ਸ਼ਰਾਬ ਦੇ ਨਾਲ ਜਾਂ ਸੂਟਾਂ ਦੇ ਨਾਲ ਜਿਹੜਾ ਉਹ ਖਰੀਦ ਲੈਣਗੇ। ਇਹ ਬੁਖਲਾਹਟ ਹੈ ਤੇ ਨਤੀਜਿਆਂ ਤੋਂ ਪਹਿਲਾਂ ਹੀ ਹਾਰ ਮੰਨਣ ਵਾਲੀ ਗੱਲ ਹੈ, ਜਿਹੜੇ ਜੋ ਕੁਝ ਇਹਨਾਂ ਦੇ ਬਿਆਨਾਂ ਤੋਂ ਸਿੱਧਾ ਸਿੱਧਾ ਸਾਬਤ ਵੀ ਹੋ ਰਿਹਾ।